ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਪੰਜਾਬੀ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਆੜ੍ਹਤੀ ਏਕਤਾ ਜਿੰਦਾਬਾਦ। ਪੰਜਾਬੀਆਂ ਦਾ ਏਕਾ ਜਿੰਦਾਬਾਦ।
ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਰੀਆਂ ਕਿਸਾਨ ਯੂਨੀਅਨਾਂ ਆਈਆਂ ਸੀ, ਤਾਂ ਮੈਂ ਉਹਨਾਂ ਨੂੰ ਬਹੁਤ ਅੱਛਾ ਸਵਾਗਤ ਕੀਤਾ, ਉਹਨਾਂ ਨੂੰ ਰੈੱਡ ਕਾਰਪਟ ਦਿੱਤਾ, ਉਹਨਾਂ ਨੂੰ ਉੱਥੇ ਬਿਠਾ ਕੇ ਉਹਨਾਂ ਦੀ ਗੱਲ ਸੁਣੀ। ਜੋ ਵੀ ਉਹਨਾਂ ਨੇ ਕਿਹਾ, ਉਹ ਸਾਰੀਆਂ ਇਨ ਬਿਨ ਉਸੇ ਤਰ੍ਹਾਂ ਗੱਲਾਂ ਮੰਨ ਕੇ ਅੱਜ ਜੇ Punjab ਦੇ ਵਿੱਚ 17,000 ਕਦੇ ਮੁਆਵਜ਼ਾ ਮਿਲਿਆ, ਅਕਾਲੀਆਂ ਨੇ 8000 ਦਿੱਤਾ ਸੀ, ਕੈਪਟਨ ਨੇ 12 ਤੇ ਮੈਂ 17,000 ਮੁਆਵਜ਼ਾ ਦਿੱਤਾ ਸੀ। ਤੇ ਉਹਦੇ ਕਰਕੇ ਜਦੋਂ ਮੋਦੀ ਸਾਹਿਬ ਦੀ ਗੱਲ ਹੋਈ ਹੈ, ਉਦੋਂ ਵੀ ਮੈਂ ਕਿਸਾਨਾਂ ਦੇ ਨਾਲ ਖੜਿਆ। ਲੇਕਿਨ ਆਹ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਕਿਸਾਨਾਂ ਦੇ ਨਾਲ ਬੁਰਾ ਬਿਹੇਵ ਕੀਤਾ। ਇਹਨਾਂ ਨੇ, ਇਸ ਮੁੱਖ ਮੰਤਰੀ ਨੇ ਕਿਹਾ ਕਿ ਕਿਸਾਨ ਹੈ ਜਿਹੜੇ, ਉਹ ਵਜ੍ਹਾ ਨਹੀਂ ਜਗ੍ਹਾ ਲੱਭਦੇ ਆ। ਤੇ ਜਦੋਂ ਅੰਬਾਲੇ ਹਰਿਆਣੇ ਦੀ ਪੁਲਿਸ ਨੇ ਆ ਕੇ ਇਸ ਪਾਸੇ Punjab ਦੇ ਵਿੱਚ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਮਾਰਿਆ ਗਿਆ, ਸਾਡੇ ਬੰਦੇ ਫੱਟੜ ਹੋ ਗਏ, ਅੱਜ ਤੱਕ ਉਹਦੇ ਤੇ ਇਸ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਮੈਂ ਹਲਕਾ ਫਿਲੌਰ ਦੇ ਵਿੱਚ, ਜਲੰਧਰ ਲੋਕ ਸਭਾ ਦਾ ਜਿਹੜਾ ਇੱਕ ਹਲਕਾ, ਉਹਦੇ ਵਿੱਚ ਪ੍ਰਚਾਰ ਕਰਨ ਆਇਆ ਤੇ ਬੜਾ ਪਿੰਡ ਹੈਗਾ ਇੱਥੇ ਦਾ ਇੱਕ, ਉੱਥੇ ਬੜਾ ਭਾਰੀ ਇਕੱਠ ਹੋਇਆ ਵਾ ਸੀ ਤੇ ਕਿਸਾਨ ਯੂਨੀਅਨ ਦੇ ਵੱਖ-ਵੱਖ ਲੀਡਰ ਸਾਹਿਬਾਨ ਵਰਕਰਾਂ ਦੇ ਨਾਲ ਉੱਥੇ ਆਏ। ਉਹ ਮੈਨੂੰ ਕਹਿੰਦੇ ਸਵਾਲ ਕਰਨੇ ਆ। ਉਹਨਾਂ ਨੇ 10 ਮਿੰਟ ਆਪਣੇ ਸਵਾਲ ਕੀਤੇ ਤੇ ਉਸ ਤੋਂ ਬਾਅਦ ਸਵਾਲ ਸੁਣਨ ਤੋਂ ਬਾਅਦ ਸੰਤੁਸ਼ਟ ਹੋ ਕੇ ਉਹਨਾਂ ਨੇ ਮੇਰੇ ਨਾਮ ਦੇ ਨਾਅਰੇ ਲਗਾ ਕੇ ਜੈ ਜੈਕਾਰ ਕੀਤੀ। ਮੈਨੂੰ ਬੜੀ ਖੁਸ਼ੀ ਹੈ ਕਿ ਕਿਸਾਨ ਯੂਨੀਅਨਾਂ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਅੱਜ ਚੰਗਾ ਕੰਮ ਕਿਹਾ ਮੈਨੂੰ। ਤੇ ਉਸ ਤੋਂ ਬਾਅਦ ਕਹਿੰਦੇ ਉੱਥੇ ਬੀਜੇਪੀ ਵਾਲੀ ਆਇਆ, ਉਹਦੀ ਦੀਪੜ ਪਈ ਹੈ। ਜਿਹੜੇ ਮਾੜੇ ਕੰਮ ਕਰਨਗੇ ਲੀਡਰ, ਉਹਨਾਂ ਦੇ ਨਾਲ ਜ਼ਰੂਰ ਲੋਕ ਵੀ ਬੁਰੀ ਤਰ੍ਹਾਂ ਪੇਸ਼ ਆਉਣਗੇ। ਜਿਹੜੇ ਲੋਕ ਲੋਕਾਂ ਦੇ ਨਾਲ ਖੜਦੇ, ਕਿਸਾਨੀ ਦੇ ਨਾਲ ਖੜਦੇ, ਪੰਜਾਬੀਅਤ ਦੇ ਨਾਲ ਖੜਦੇ, ਉਹਨਾਂ ਨੂੰ ਅੱਜ ਲੋਕ ਚੰਗਾ ਕਹਿ ਰਹੇ ਆ। ਲੋਕ ਸਭਾ ਹਲਕਾ ਜਲੰਧਰ ਦੇ ਵਿੱਚ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਇਹ ਬਣਾਉਣੀ ਹੈ। ਇੱਥੇ ਕੋਈ ਸਰਕਾਰੀ ਸਿਵਲ ਜਿਹੜੀ ਜਨਰਲ ਯੂਨੀਵਰਸਿਟੀ ਨਹੀਂ ਹੈ, ਉਹ ਬਣਾਉਣੀ ਹੈ। ਇੱਥੇ ਹਸਪੀਟਲ ਨਹੀਂ ਹੈ ਚੰਗੇ ਸਰਕਾਰੀ, ਉਹ ਬਣਾਉਣੇ ਆ। ਇੱਥੇ ਏਮਜ਼ ਲੈ ਕੇ ਆਉਣਾ ਹੈ। ਇੱਥੇ ਖੇਡ ਗਰਾਊਂਡ ਨਹੀਂ ਹੈ। ਇੱਥੇ ਨਸ਼ਾ ਬਹੁਤ ਹੈ ਜਿਹੜਾ ਹਟਾਉਣਾ ਹੈ। ਇੱਥੇ ਬਹੁਤ ਸਾਰੇ ਕੁਰੀਤੀਆਂ ਹੋ ਰਹੀਆਂ, ਦੜਾ ਸੱਟਾ ਚੱਲਦਾ ਹੈ, ਉਹ ਬੰਦ ਕਰਨਾ ਹੈ।